ਹਾਂਜੀ ਦੋਸਤੋ, good morning, this is the next day. ਅਸੀਂ ਅਗਲੇ ਦਿਨ ਫਿਰ ਅਸੀਂ ਉੱਥੇ ਕੈਨੇਡਾ ਆ ਗਏ ਹਾਂ। ਕੱਲ੍ਹ ਅਸੀਂ ਪੰਜਾਬ ਪਹੁੰਚ ਗਏ ਸੀ।
UK 'ਚ ਨਹੀਂ ਗਏ ਸੀ ਆਪਾਂ।
ਅੱਛਾ, ਸੌਰੀ, UK ਚ।
ਕੈਨੇਡਾ ਤੋਂ UK ਚਲੇ ਗਏ ਸੀ ਉਹ ਕੈਨੇਡਾ।
ਨਹੀਂ, ਅੱਜ UK ਆਏ ਹਾਂ।
ਅੱਜ UK ਆਏ ਆਂ, ਕੰਮ ਕਰਨ ਯਾਰ, ਕੰਮ ਬਹੁਤ ਸੀ ਨਾ।
ਉੱਪਰ ਕੈਮਰਾ
ਸਾਡੀ ਡਿਮਾਂਡ ਬਹੁਤ ਵੱਧ ਗਈ ਹੈ ਤਾਂ ਕਰਕੇ, ਤੇ ਉਹ ਕਹਿੰਦੇ ਨੇ ਬਈ ਇੱਥੋਂ ਤੇ ਇੱਥੋਂ ਆ ਜਾਓ।
ਆਹ ਕੱਪੜੇ ਕੁਪੜੇ ਸਾਰੇ ਆਹ ਟੀ-ਸ਼ਰਟਾਂ ਆਪਾਂ ਨੂੰ ਵੀ ਮਿਲਦੀਆਂ ਨੇ, ਹੈ ਨਾ, ਜੀਨਸ।
ਸਪੈਸ਼ਲ ਜਹਾਜ਼ ਭੇਜਿਆ ਉਹਨਾਂ ਸਾਡੇ ਵਾਸਤੇ। ਸਮਾਨ ਹੋਰ ਦੀ।
ਰੈੱਡ ਟੇਪ ਚੱਲ ਚਲੀਏ, ਬ੍ਰਾਂਡ ਐਂਬੈਸਡਰ ਹੈ ਨਾ, ਪ੍ਰਮੋਸ਼ਨ ਕਰਨ ਆਏ ਆ YouTube ਦਾ।
ਬ੍ਰਾਂਡ ਐਂਬੈਸਡਰ ਆ ਕੰਪਨੀ ਦੇ।
Brand ambassador Gurpreet Singh. ਆਪਾਂ ਰੈੱਡ ਟੇਪ ਤੇ ਪ੍ਰਮੋਸ਼ਨ ਕਰ ਰਹੇ ਆ LV ਦਾ। ਅੱਸੂ ਦਾ ਮਹੀਨਾ ਚੜ੍ਹ ਪਿਆ ਜੀ ਤੇ ਸਰਾਧ ਚੱਲਦੇ ਪਏ ਨੇ। ਪੂਰੀ ਦੁਕਾਨ, ਪੂਰਾ ਸਟੋਰ ਪਿਆ ਹੈ ਜੀ ਖਾਲੀ, ਜਮਾਂ ਖਾਲੀ ਪਿਆ ਹੈ ਜੀ, ਜਮਾਂ ਖਾਲੀ ਜਮਾਂ। ਤੇ ਸਪਟੈਂਬਰ ਹਾਫ ਤੇ ਅਕਤੂਬਰ, ਨਵੰਬਰ, ਨਵੰਬਰ ਤੋਂ ਬਾਅਦ ਕੰਮ ਚੱਲੇਗਾ, ਅਕਤੂਬਰ ਤੋਂ ਬਾਅਦ, ਅਕਤੂਬਰ, ਨਵੰਬਰ, ਦਸੰਬਰ, ਗ੍ਰਾਫ ਐ ਜਾਣਾ ਹੈ। ਫਿਰ ਸੇਲਸ ਵੇਖੀਂ ਕਿੰਨੀ ਜ਼ਿਆਦਾ ਆਉਂਦੀ, ਫਿਰ ਕਮਿਸ਼ਨ ਆਣਾ ਮੋਟਾ, ਇਨਸੈਂਟਿਵ। ਵਲੌਗ ਵਲੂਗ ਜੇ ਬਣਾਂਦੇ ਰਵਾਂਗੇ, ਦੱਸਦੇ ਰਵਾਂਗੇ, ਯਾਦਾਂ ਜਿਹੀਆਂ ਥੋੜ੍ਹੀਆਂ ਜਿਹੀਆਂ ਸਮੇਟ ਲਿਆ ਕਰਾਂਗੇ। ਆਖਿਰਕਾਰ ਯਾਦਾਂ ਹੀ ਤਾਂ ਬੰਦੇ ਦੀਆਂ ਰਹਿ ਜਾਣੀਆਂ ਨੇ। ਜ਼ਮਾਨਾ ਮਰ ਜਾਣਾ ਪਿੱਛੇ, ਯਾਦਾਂ ਹੀ ਰਹਿ ਜਾਣੀਆਂ। ਚੇਸ ਕਰ ਅਮਨੇ, ਚਾਹ ਜੀ। ਮੈਨੂੰ ਪਲਾਸਟਿਕ ਵਾਲੇ ਕੱਪ 'ਚ ਅਮਨ, ਗਲਤ ਗੱਲ ਹੈ।
ਮੈਨੂੰ ਉਹ ਲੱਭੀ ਹੈ। ਰੱਖਦਾ।
ਰੱਖ ਦੇ, ਰੱਖ ਦੇ, ਸ਼ਾਬਾ। ਇਹ ਰੋਟੀ ਆਪਣੀ ਹੈ। ਕੁਨ ਫਾਇਆ, ਕੁਨ ਫਾਇਆ। ਕਿਵੇਂ? ਸਤਿ ਸ੍ਰੀ ਅਕਾਲ।
ਸਾਹਮਣੇ ਲੈ ਕੇ ਆਇਆ ਠੰਡੀਆਂ ਮਿੱਠੀਆਂ, ਖੱਟੀਆਂ ਮਿੱਠੀਆਂ ਸੰਤਰੇ ਦੀਆਂ ਗੋਲੀਆਂ।
ਸੰਤਰੇ ਦੀਆਂ ਗੋਲੀਆਂ ਲੈ ਕੇ ਆਏ ਜੇ?
ਨਾਲ ਸੁਰਮਾ।
ਸੁਰਮਾ ਵੀ? ਉਹ ਜਿਹੜੇ ਬੱਸਾਂ 'ਚ ਵੇਚਦੇ ਨੇ। ਭਾਜੀ, ਉਹ ਮੇਰੀ ਅੱਖਾਂ 'ਚ ਉਹ ਨਾ, ਮੇਰੀ ਅੱਖ ਨਾ ਬੜੀ ਉਹ
ਫਲੈਸ਼ ਲਾਈਟ ਲਗਾਉਣ ਦੀ। ਉਧਰ ਸੇਲ ਕਰਕੇ ਆਪਾਂ ਵਾਹਵਾ ਦੂਰ ਆਏ, ਡਾਲਰ ਕਮਾਣੇ ਨੇ।
ਸੇਲ, ਸੇਲ ਉਹ ਕਸਟਮਰ ਉਧਰ ਕਰਦੇ ਪਏ ਨੇ ਜਿੰਨਾ ਕਰਨੀ।
ਸੇਲ ਰੱਖਣਾ।
ਸੇਲ ਵਾਲੀ ਜਨਤਾ ਹੋ ਗਈ ਹੈ। ਗੁੱਤ ਵਾਲੀ ਮੈਡਮ, ਗੁੱਤ ਵਾਲੀ ਨਹੀਂ।
ਕੱਪੜੇ ਕੁਪੜੇ ਤੁਹਾਨੂੰ ਦੱਸੀ ਨਾ ਵੀ ਤੁਸੀਂ।
ਸੇਲ ਵਾਲੀ ਜਨਤਾ ਇੱਧਰ ਹੈ, ਕਸਟਮਰ ਆਏ ਨੇ।
ਸਮਾਨ ਰੱਖਣਾ ਹੈ, ਆਪਦਾ ਸਮਾਨ ਰੱਖਣਾ ਹੈ।
Okay, okay, okay bro.
ਇੱਥੇ ਆਪਣਾ ਸਮਾਨ, ਆਪਣਾ ਟਿਫਨ ਬੈਗ, HP ਦਾ ਲੈਪਟਾਪ ਵਾਲਾ। ਇੱਥੇ ਐਡੀਟਿੰਗ ਨਾਲ ਸ਼ੁਰੂ ਕਰ ਦੇਣੀ। ਸ਼ਾਬਾਸ਼, ਸ਼ਾਬਾਸ਼ ਅਮਨੇ, ਸ਼ਾਬਾਸ਼, ਵੈਲ ਡਨ, ਵੈਲ ਡਨ। 5 ਡਾਲਰ ਹੋ ਗਏ ਤੇਰੇ।
5 ਡਾਲਰ।
ਆਏ ਜੀ ਸਾਡਾ ਅਮਨ। ਅਮਨੇ, 3 ਦਾ ਟਾਈਮ ਹੋ ਗਿਆ, ਕਿੱਧਰ ਚੱਲਿਆ?
ਮੈਂ ਚੱਲਿਆ ਸੀ ਬੀੜੀ ਪੀਣ।
ਕਿੱਧਰ ਆਏ?
ਨਹੀਂ, ਉਹ ਸੈਂਟਰ ਫਰੈਸ਼ ਲੈਣ।
ਸੈਂਟਰ ਫਰੈਸ਼, ਠੀਕ ਹੈ, ਜਾ ਲੈ ਆ।
ਕੱਟ ਦੇ ਚੰਗਾ।
ਕਸਟਮਰ, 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 ਕਸਟਮਰ ਬਹੁਤ ਸਾਰੇ ਆਰਮੀ ਵਾਲੇ ਆ ਰੱਖੇ ਨੇ। ਇੱਧਰ ਸਾਡੀ ਮੋਨਿਕਾ ਮੈਡਮ। ਮੋਨਿਕਾ ਮੈਡਮ ਜੀ, you are doing well.
ਆ ਵੇ ਆ ਵਿਹਲੇ ਆਏ ਤੁਸੀਂ, ਤੁਹਾਨੂੰ ਕੰਪਨੀ ਕੀ
ਅਸੀਂ ਪਤਾ ਸਾਰੇ ਕੰਮ ਕਰੀਦਾ। ਆਹ ਸਾਡੇ ਮੈਨੇਜਰ ਬੈਠੇ ਨੇ ਗੱਲੇ ਤੇ। ਮੈਨੇਜਰ
ਗੱਲਾ ਨਹੀਂ ਹੁੰਦਾ ਬ੍ਰੋ, ਇੱਥੇ ਐਂਟਰੀ ਹੁੰਦੀ ਹੈ, ਇੱਥੇ ਐਂਟਰੀ।
ਐਂਟਰੀ ਹੁੰਦੀ ਹੈ ਇੱਥੇ। ਤੇ ਹਾਂ, ਇਹ ਸਾਰਾ ਕੁਛ ਦੇਖਦੇ ਨੇ ਕਿਹੜਾ ਬੰਦਾ। ਹਾਂ, ਬਿੱਲ ਨੰਬਰ ਹੋ ਗਿਆ ਤੇ ਜਿਹੜਾ ਸਮਾਨ ਹੁੰਦਾ ਬੈਗ, ਜਿਹੜਾ ਬੈਗ ਦਾ ਸਮਾਨ ਹੁੰਦਾ ਉਹ ਇੱਥੇ ਰੱਖ ਲੈਂਦਾ, ਬਾਕੀ ਨਾਰਮਲ ਜਿਹੜਾ ਪਰਸ ਪੁਰਸ ਹੁੰਦਾ ਉਹ ਜਾਣ ਦਿੰਦੇ, ਵੱਡਾ ਪਰਸ ਜਿਵੇਂ।
ਬੋਲ ਥੋੜਾ।
ਤੇ ਬਹੁਤ ਸੋਹਣਾ ਲੱਗ ਰਿਹਾ ਮੁੰਡਾ।
ਸੱਚੀ?
ਹੋਰ।
ਸੋਹਣਾ ਲੱਗ ਰਿਹਾ।
ਹਾਂ, ਥੋੜਾ ਥੋੜਾ।
ਜਿਹੜੇ ਨਾ ਕੰਮ ਕਰਦੇ ਮੁੰਡੇ ਸੋਹਣੇ ਜੇ ਵਿਹਲੇ ਹੁੰਦੇ ਨੇ ਜਿਹੜੇ ਨਸ਼ੇੜੀ ਤੇ ਜਿਹੜੇ ਰੋਟੀਆਂ ਪਾੜਦੇ ਨੇ, ਹਾਂ, ਉਹ ਚੁਭਦੇ ਹੁੰਦੇ ਨੇ।
ਸੋਹਣੇ ਲੱਗਦੇ ਨੇ, ਸਹੀ ਗੱਲ। ਤੇ ਉਹ ਐਵੇਂ ਮੇਰੇ ਕੋਲ ਵੇਖ ਕੇ ਹੱਸੀ ਜਾਂਦਾ ਉੱਧਰ ਨੂੰ, ਮੈਨੂੰ ਵੇਂਹਦਾ ਪਿਆ, ਕਹਿੰਦਾ ਸਹੀ ਬੋਲਾ ਬਈ।
ਸਹੀ ਬੋਲਾ ਇਹ ਕਹਿੰਦਾ।
ਕਹਿੰਦਾ ਬਾਲੀਵੁੱਡ ਚ ਗਿਆ ਸੀ ਮੈਂ।
ਇੱਧਰ ਸਾਡਾ jalalabad.
ਇੱਧਰ jalalabad. ਤੇ ਆਪਾਂ ਚੱਲੀਏ ਥਾਣੇ, ਥਾਣੇ ਨੂੰ। ਮੌਸਮ ਬਹੁਤ ਵਧੀਆ ਬਣ ਚੁੱਕਿਆ, ਮੌਸਮ ਤਾਂ ਸਿਰਾ ਹੈ ਵੈਸੇ। ਬੇਸਿਕਲੀ ਜਿਹੜਾ ਇਹ ਰੈੱਡ ਟੈਪ ਹੈ, ਰੈੱਡ ਟੈਪ ਹੈਗਾ ਇਹ jalalabad ਦੇ ਸਾਹਮਣੇ। ਯਾਰ ਮੇਰੇ ਕੋਲ ਵਲੌਗਿੰਗ ਨਹੀਂ ਹੁੰਦੀ ਪਈ। ਆਹ ਸਾਹਮਣੇ ਥਾਣਾ ਹੈ ਤੇ ਆਹ ਜਿਹੜਾ ਚੌਂਕ ਹੈ, ਇਹ ਥਾਣੇ ਸਿਟੀ ਵਾਲਾ ਚੌਂਕ ਹੈ। ਤੇ ਇੱਥੇ ਆਪਣਾ ਸਾਹਮਣੇ ਰੈੱਡ ਟੈਪ ਜਿੱਥੇ ਆਪਾਂ ਕੰਮ ਕਰਦੇ ਹਾਂ, ਸ਼ੋਰੂਮ ਹੈ। ਤੇ jalalabad ਦੀਆਂ ਰੌਣਕਾਂ, ਆਵਾਜਾਈ ਤਾਂ ਠੀਕ ਠਾਕ ਵਧੀਆ ਰਹਿੰਦੀ ਇੱਥੇ। ਤੇ ਇਹਦੇ ਨਾਲ ਹੋਰ ਵੀ ਇੱਧਰ ਸਾਹਮਣੇ ਘੰਟਾ ਘਰ ਹੈਗਾ jalalabad ਦਾ। jalalabad ਸਾਡਾ ਚਾਏ ਸੂਟਾ ਬਾਰ। ਕਾਫੀ ਨਵੀਆਂ ਨਵੀਆਂ ਦੁਕਾਨਾਂ ਖੁੱਲ੍ਹ ਗਈਆਂ ਨੇ ਇੱਥੇ। ਤੇ ਸਾਡੇ ਵਾਲਾ ਚੋਬਰ ਬੈਠਾ ਇਹਦੇ ਵਿੱਚ, ਦਿਖਾਣਾ ਤੈਨੂੰ। ਉਹ ਬੈਠਾ ਜੀ। ਇਹ ਹੁਣ ਕਿਉਂ ਬੈਠਾ ਇੱਥੇ, ਮੈਨੂੰ ਨਹੀਂ ਪਤਾ।
ਖਾ ਲਈ ਰੋਟੀ? ਆ ਗਿਆ ਕਸਟਮਰ। ਇੱਥੇ ਰੱਖ ਕਸਟਮਰ ਦਾ ਬੈਗ, ਲਿਫਾਫਾ ਹੈ। ਇੱਥੇ ਰੱਖ ਦੇ ਬਸ। ਇਹ ਕਸਟਮਰ ਆਏ ਸੀ ਆਪਣੇ।
ਹਾਂਜੀ।
ਤੂੰ ਇਹ ਤੋਂ ਬਾਅਦ ਥੱਲੇ ਰਹਿਣਾ ਜਾਂ ਫਲੋਰ ਤੇ ਥੱਲੇ, ਠੀਕ ਹੈ, ਗਰਾਊਂਡ। ਮੈਂ ਉੱਪਰ ਜਾਣਾ ਜਾਂ ਤੂੰ ਉੱਪਰ ਚਲਾ ਜਾ, ਕਿਉਂਕਿ ਦੋ ਬੰਦੇ ਚਾਹੀਦੇ।
ਕੱਲ੍ਹ ਕਹਿੰਦੇ ਟੀ ਸ਼ਰਟਾਂ ਪਾ ਕੇ ਆਓ ਜੀ।
ਟੀ ਸ਼ਰਟਾਂ, ਅਸੀਂ ਯੂਨੀਫਾਰਮ ਚ ਨਹੀਂ ਆਈਦਾ।
ਤੁਸੀਂ ਐਂ ਬਣ ਕੇ ਆਂਦੇ ਜੀ ਜਿਵੇਂ ਵਿਆਹ ਤੇ ਆਏ ਹੁੰਦੇ ਨੇ, ਛੁਹਾਰੇ ਤੇ ਆਏ ਹੁੰਦੇ।
ਵਿਆਹ।
ਨਹੀਂ, ਅਗਲੀ ਵਾਰ ਆਪਾਂ
ਹੌਲੀ ਹੌਲੀ ਪ੍ਰੋਡਕਟ ਨੌਲੇਜ ਲੈ ਰਹੇ ਹਾਂ, ਇਹ ਕੀ ਨੇ, ਕਿੰਨਾ ਕੀ ਪ੍ਰੋਸੈਸ ਹੈ। ਨਵਾਂ ਸਟਾਕ ਆ ਰਿਹਾ ਜੀ ਇਧਰੋਂ ਬਾਹਰ, ਆਓ ਗੱਡੀ ਖੜੀ ਇੱਧਰ। ਓਹੋ, ਕਿਵੇਂ? ਹੈਲੋ, ਲਓ ਕਟਿੰਗ। ਟੈਂ।
ਇੱਥੇ, ਇੱਥੇ, ਸ਼ਾਬਾਸ਼ ਬੱਲੇ, ਇੱਥੇ ਚੱਪਲਾਂ ਆਈਆਂ ਨੇ। ਲਓ ਜੀ, ਬਾਹਰ ਹੋ ਗਈ ਰਾਤ ਤੇ ਆ ਸਾਡਾ ਅਮਨਾ।
ਯਾਰ, ਫੋਟੋ ਖਿੱਚਣ ਵਾਸਤੇ ਗਿਆ।
ਉਹ ਗੰਜੇ ਦੀ ਟੋਪੀ ਲਾਹ ਲਈ ਸੀ। ਐਵੇਂ ਨਹੀਂ ਕਰੀਦਾ, ਇਹ ਵੇਚਣੀ ਆਪਾਂ। ਐ ਨਹੀਂ ਕਰੀਦਾ। ਤੇਰਾ ਭਰਾ ਏ, ਉਹ ਤਾਂ ਵਿਚਾਰਾ ਕਦੋਂ ਦਾ ਉੱਥੇ ਹੀ ਖੜਾ ਏ।
ਨਹੀਂ, ਆਪਣੀ ਦੋਸਤੀ, ਯਾਰੀ ਦੋਸਤੀ ਪੈ ਗਈ ਕੱਲ੍ਹ ਦੀ।
ਕੱਲ੍ਹ ਦੀ?
ਕੱਲ੍ਹ ਦੀ, ਕੱਲ੍ਹ ਤੋਂ ਆਏ।
ਅੱਛਾ।
UK ਚ ਤੇ ਆਪਣਾ ਦੂਜਾ ਦਿਨ।
UK ਚ ਅੱਜ ਆਪਣਾ ਦੂਜਾ ਦਿਨ। ਕੱਲ੍ਹ ਆਪਾਂ USA ਜਾਣਾ ਏ, ਅਮਰੀਕਾ। ਠੀਕ ਏ, ਹਰ ਕੰਟਰੀ ਅਸੀਂ ਜਾਵਾਂਗੇ, ਚੇਂਜ ਕਰਾਂਗੇ, ਨਵੇਂ ਨਵੇਂ ਸਟੋਰ। ਹੈ ਨਾ?
ਵਾਰ ਵਾਰ ਐਮੀ ਵਿਰਕ ਇੱਕੋ ਸਟੋਰ ਤੇ ਆਂਦਾ।
ਉਧਰ ਆ ਸਾਡੀ ਰੈਫਰੈਂਸ ਤੇ ਗੁਰਜੀਤ, ਨਹੀਂ, ਇਹਨਾਂ ਦੀ ਰੈਫਰੈਂਸ ਤੇ ਅਸੀਂ।
ਗੁਰਮੀਤ ਹੈ।
ਗੁਰਜੀਤ, ਓਏ, ਇਹ ਨਾਮ ਨਹੀਂ ਲੈਣਾ, ਇਹ ਇਲੀਗਲ ਬੰਦਾ ਹੈ। ਇਹ ਕਹਿੰਦਾ ਮੈਨੂੰ ਵੀਡੀਓ 'ਚ ਨਹੀਂ ਲੈਣਾ।
ਹਾਂ।
ਕਹਿੰਦਾ ਪੰਗੇ ਪੈ ਸਕਦੇ ਨੇ।
ਗੁਰੀਤ ਹੈ, ਗੁਰੀਤ।
ਗੁਰੀਤ।